ਇਹ ਜਿਹੜੀਆਂ 70-80 ਮਾਡਲ ਵਾਲੀਆਂ ਦਾਦੀ ਦੀ ਉਮਰ ਦੀਆਂ ਬੀਬੀਆਂ ਨੇ, ਇਹਨਾਂ ਨੂੰ ਇੱਕੋ ਹੀ ਬੇਨਤੀ ਹੈ ਵੀ ਤੁਸੀਂ ਨਾ ਆਪਦੇ ਸੁਰ ਬਦਲੋ ਮਾੜੇ ਜਿਹੇ। ਜਿਹੜਾ ਮਰਜ਼ੀ ਸ਼ਗਨ ਕਰਨਾ ਹੋਵੇ, ਤੁਹਾਡੇ ਲਈ ਇੱਕੋ ਹੀ ਸੁਰ ਹੁੰਦਾ। ਮੇਰੇ ਲੈ ਦੱਸ। ਕੋਈ ਤਾਂ ਸਮਝ ਦਿਓ, ਕਿਸੇ ਲਿਰਿਕਸ ਦੀ ਤਾਂ ਸਮਝ ਦੇ ਦਿਓ। ਡਰਦੇ ਸੀ ਤਾਂ ਤੁਹਾਡਾ ਸਟੇਟਸ ਲਾਉਣ ਜੋਗੇ ਨਹੀਂ ਹੈਗੇ ਵੀ ਜੇ ਕਿਸੇ ਨੇ ਮੂਹਰੋਂ ਪੁੱਛ ਲਏ ਵੀ ਕੀ ਕਹਿੰਦੇ ਨੇ, ਕੀ ਜਵਾਬ ਦੇਵਾਂਗੇ ਅਸੀਂ। ਪਲੀਜ਼ ਲੇਡੀਜ਼ ਬੋਹੀਮੀਆ, ਬਦਲੋ ਤੁਸੀਂ ਵੀ ਮਾੜਾ ਜਿਹਾ। ਤਾਂ ਸ਼ੁਕਰ ਕਰੋ ਤੁਹਾਡੀ ਬੋਲੀ ਦੀ ਸਮਝ ਨਹੀਂ ਆਉਂਦੀ ਹੈਗੀ, ਨਹੀਂ ਜੀ ਅੱਜ ਨੂੰ ਤੁਹਾਡੇ ਤੇ ਕਾਪੀਰਾਈਟ ਦਾ ਕੇਸ ਕਰਕੇ ਤੁਸੀਂ ਜੇਲ੍ਹ 'ਚ ਠੁੱਕੀਆਂ ਹੁੰਦੀਆਂ, ਵੀ ਕਿਸੇ ਦਾ ਗੀਤ ਗਾਈ ਜਾਂਦੀ ਹੁੰਦੀਆਂ। ਅੱਛਾ, ਊਂ ਤਾਂ ਜਦੋਂ ਕੋਈ ਸ਼ਗਨ ਕਰਨਾ ਹੋਵੇ, ਕੋਈ ਸਲਾਮੀ ਪਾਉਣੀ ਹੋਵੇ, ਤਾਂ ਇਹ ਫੜ ਕੇ ਲਿਜਾਣੀ ਪੈਂਦੇ, ਇਹਨਾਂ ਦੇ ਗੋਡੇ ਦੁਖਦੇ ਨੇਗੇ। ਜਦੋਂ ਚੱਲ ਪਏ ਜਾਗੋ, ਫੇਰ ਕਰਦੇ ਨੇ ਫੂ, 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 ਫੂ। ਜਿਵੇਂ ਭਰਿੰਡਾ ਨਹੀਂ ਤੋੜ ਤੋੜ ਸੁੱਟਦੇ ਹੁੰਦੇ ਆ, ਮਾਰਦੇ ਨੇ ਚਲਾ ਚਲਾ, ਜਿਵੇਂ ਕਮਲ ਹੀਰ ਆਪਦੇ ਲਾਈਵ ਸ਼ੋਅ 'ਚ ਸੁੱਟਦਾ ਹੁੰਦਾ ਤੋੜ ਤੋੜ ਸਰੀਰ ਨੂੰ। ਫੇਰ ਚੱਕਦੇ ਨੇ ਮਗਲੈਲ ਤਾਂ ਅੰਦਰੋਂ ਇਹ। ਬੜੀ ਰੌਣਕ ਕਰਦੀਆਂ ਨੇ। ਚਲੋ, ਇਹ ਤਾਂ ਹਾਸੀ ਨਾਲ ਮਜ਼ਾਕ ਰਹਿ ਗਿਆ, ਪਰ ਆਪਣੀ ਰੌਣਕ ਵੀ ਇਹਨਾਂ ਨਾਲ ਹੀ ਹੈ। ਜਿਹੜਾ ਸਵਾਦ ਇਹਨਾਂ ਦੇ ਲਿਰਿਕਸ, ਇਹਨਾਂ ਦੀ ਬੋਲੀਆਂ ਚ ਆਉਂਦਾ ਹੈਗਾ, ਉਹ ਡੀਜਿਆਂ ਚ ਕਿੱਥੇ। ਫੂ, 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 ਫੂ।